ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਪਾਵ ਭਾਜੀ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਸਾਰੇ ਇਹਨੂੰ ਖਾਣਾ ਬਹੁਤ ਪਸੰਦ ਕਰਦੇ ਨੇ। ਬੜੇ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਜੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਭਾਜੀ ਬਣਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਅੱਠ ਦਸ ਕਲੀਆਂ ਲਸਣ, ਇੱਕ ਇੰਚ ਅਦਰਕ ਦਾ ਟੁਕੜਾ ਤੇ ਦੋ ਤਿੰਨ ਹਰੀਆਂ ਮਿਰਚਾਂ ਨੂੰ ਦਰਦਰਾ ਜਿਹਾ ਕੁੱਟ ਲਾਂਗੇ। ਤੁਸੀਂ ਮਿਕਸੀ ਵਿੱਚ ਵੀ ਇਹਦਾ ਪੇਸਟ ਬਣਾ ਸਕਦੇ ਹੋ। ਹੁਣ ਇੱਥੇ ਲਵਾਂਗੇ ਕੁਝ ਸਬਜ਼ੀਆਂ। ਇਹਦੇ ਵਿੱਚ ਮੈਂ ਦੋ ਤਿੰਨ ਵੱਡੇ ਪਿਆਜ਼ਾਂ ਨੂੰ ਮੋਟਾ-ਮੋਟਾ ਕੱਟ ਲਿਆ ਏ ਤੇ ਦੋ ਸ਼ਿਮਲਾ ਮਿਰਚਾਂ ਤੇ ਦੋ ਗਾਜਰਾਂ ਨੂੰ ਵੀ ਮੋਟਾ-ਮੋਟਾ ਕੱਟ ਲਾਂਗੇ ਤੇ ਇਹਨਾਂ ਨੂੰ ਚੌਪ ਕਰਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਬਟ ਮੇਰੇ ਕੋਲ ਜੋ ਸਬਜ਼ੀਆਂ ਘਰ ਵਿੱਚ ਹੈਗੀਆਂ ਸੀ ਮੈਂ ਉਹਨਾਂ ਸਬਜ਼ੀਆਂ ਨਾਲ ਹੀ ਭਾਜੀ ਬਣਾ ਕੇ ਤਿਆਰ ਕਰਾਂਗੀ। ਘੱਟ ਸਬਜ਼ੀਆਂ ਨਾਲ ਵੀ ਭਾਜੀ ਬਹੁਤ ਟੇਸਟੀ ਬਣੇਗੀ। ਹੁਣ ਇੱਥੇ ਲਵਾਂਗੇ ਇੱਕ ਕੱਪ ਮਟਰ। ਮੈਂ ਇੱਥੇ ਫਰੋਜ਼ਨ ਮਟਰ ਲਏ ਨੇ, ਤੁਸੀਂ ਚਾਹੋ ਤੇ ਫਰੈਸ਼ ਮਟਰ ਦਾ ਵੀ ਯੂਜ਼ ਕਰ ਸਕਦੇ ਹੋ। ਸਿਰਫ ਤੁਸੀਂ ਫਰੈਸ਼ ਮਟਰ ਨੂੰ ਬੋਇਲ ਕਰਕੇ ਲੈਣਾ ਆ। ਇੱਥੇ ਦੇਖੋ ਮੈਂ ਸਾਰੀਆਂ ਸਬਜ਼ੀਆਂ ਨੂੰ ਚੌਪ ਕਰ ਲਿਆ ਏ। ਭਾਜੀ ਨੂੰ ਤੜਕਾ ਲਗਾਉਣ ਦੀ ਸਾਡੀ ਸਾਰੀ ਤਿਆਰੀ ਹੋ ਚੁੱਕੀ ਹੈ। ਟਮਾਟਰਾਂ ਨੂੰ ਅਸੀਂ ਦੋ ਤਿੰਨ ਵੱਡੇ ਟਮਾਟਰਾਂ ਨੂੰ ਮਿਕਸੀ ਵਿੱਚ ਬਰੀਕ ਪੀਸ ਲਾਂਗੇ। ਅਦਰਕ, ਲਸਣ ਤੇ ਹਰੀਆਂ ਮਿਰਚਾਂ ਨੂੰ ਕੁੱਟ ਕੇ ਰੱਖ ਲਾਂਗੇ ਤੇ ਹੁਣ ਫਟਾਫਟ ਤੜਕਾ ਲਗਾ ਲੈਂਦੇ ਆ। ਇੱਥੇ ਇੱਕ ਕੜਾਈ ਲਵਾਂਗੇ, ਉਹਦੇ ਵਿੱਚ ਪਾ ਦਾਂਗੇ ਦੋ ਤਿੰਨ ਟੇਬਲ ਸਪੂਨ ਮੱਖਣ। ਮੈਂ ਇੱਥੇ ਘਰ ਦਾ ਮੱਖਣ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਬਾਜ਼ਾਰ ਦਾ ਮੱਖਣ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਮੱਖਣ ਤੇ ਤੇਲ ਮਿਕਸ ਕਰਕੇ ਲੈ ਸਕਦੇ ਹੋ, ਪਰ ਮੱਖਣ ਇਹਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ। ਹੁਣ ਪਾ ਦਾਂਗੇ ਇਹਦੇ ਵਿੱਚ ਚੌਪ ਕੀਤਾ ਹੋਇਆ ਪਿਆਜ਼ ਤੇ ਦੋ ਤਿੰਨ ਮਿੰਟ ਵਾਸਤੇ ਇਹਨੂੰ ਫਰਾਈ ਕਰ ਲਾਂਗੇ। ਹੁਣ ਪਾ ਦਾਂਗੇ ਚੌਪ ਕੀਤੀਆਂ ਹੋਈਆਂ ਸ਼ਿਮਲਾ ਮਿਰਚਾਂ ਤੇ ਗਾਜਰਾਂ ਤੇ ਇਹਨਾਂ ਦਾ ਪਾਣੀ ਸੁੱਕਣ ਤੱਕ ਇਹਨਾਂ ਨੂੰ ਪਕਾਵਾਂਗੇ। ਇੱਥੇ ਦੇਖੋ ਸਬਜ਼ੀਆਂ ਦਾ ਥੋੜਾ ਪਾਣੀ ਸੁੱਕ ਗਿਆ ਏ। ਹੁਣ ਇਹਦੇ ਵਿੱਚ ਐਡ ਕਰਾਂਗੇ ਕੁੱਟੀਆਂ ਹੋਈਆਂ ਮਿਰਚਾਂ, ਅਦਰਕ ਤੇ ਲਸਣ ਤੇ ਇਹਨਾਂ ਦਾ ਕੱਚਾਪਣ ਦੂਰ ਹੋ ਜੇ ਉਦੋਂ ਤੱਕ ਅਸੀਂ ਇਹਨਾਂ ਨੂੰ ਪਕਾਵਾਂਗੇ। ਪੰਜ ਕੁ ਮਿੰਟ ਵਾਸਤੇ ਅਸੀਂ ਅਦਰਕ, ਲਸਣ ਤੇ ਮਿਰਚਾਂ ਨੂੰ ਭੁੰਨਾਂਗੇ। ਪੰਜ ਪੰਜ ਮਿੰਟ ਦੇ ਗੈਪ ਨਾਲ ਅਸੀਂ ਸਾਰੀਆਂ ਸਬਜ਼ੀਆਂ ਪਾਉਂਦੇ ਜਾਵਾਂਗੇ ਤੇ ਭੁੰਨੀ ਜਾਵਾਂਗੇ। ਹੁਣ ਐਡ ਕਰ ਦਾਂਗੇ ਇੱਥੇ ਪੀਸੇ ਹੋਏ ਟਮਾਟਰ, ਨਾਲ ਹੀ ਪਾ ਦਾਂਗੇ ਇੱਕ ਚਮਚ ਨਮਕ ਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਟਮਾਟਰਾਂ ਨੂੰ ਮਿਕਸ ਕਰਨ ਤੋਂ ਬਾਅਦ 'ਚ ਹੁਣ ਪਾ ਦਾਂਗੇ ਇਹਦੇ ਵਿੱਚ ਫਰੋਜ਼ਨ ਮਟਰ ਤੇ ਮਟਰਾਂ ਨੂੰ ਵੀ ਚੰਗੀ ਤਰ੍ਹਾਂ ਸਬਜ਼ੀਆਂ ਦੇ ਨਾਲ ਭੁੰਨ ਲਾਂਗੇ। ਦੋ ਤਿੰਨ ਮਿੰਟ ਮਟਰਾਂ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ, ਇੱਕ ਛੋਟਾ ਚਮਚ ਹਲਦੀ, ਇੱਕ ਡੇਢ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਬਹੁਤ ਸੋਹਣਾ ਕਲਰ ਆਏਗਾ ਭਾਜੀ ਵਿੱਚ। ਅੱਧਾ ਚਮਚ ਲਾਲ ਮਿਰਚ ਦਾ ਪਾ ਦਾਂਗੇ, ਦੋ ਚਮਚ ਧਨੀਆ ਪਾਊਡਰ ਤੇ ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਇੱਥੇ ਪਾਓ ਭਾਜੀ ਮਸਾਲਾ ਵੀ ਪਾਵਾਂਗੇ, ਪਹਿਲਾਂ ਮੈਨੂੰ ਯਾਦ ਨਹੀਂ ਸੀ ਰਿਹਾ। ਦੋ ਚਮਚ ਪਾਓ ਭਾਜੀ ਮਸਾਲਾ ਪਾਵਾਂਗੇ, ਇਹ ਵੀ ਪਾਣਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ। ਥੋੜਾ ਥੋੜਾ ਪਾਣੀ ਪਾਉਂਦੇ ਹੋਏ ਮਸਾਲਿਆਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ। ਇਹ ਦੇਖੋ, ਅਸੀਂ ਇੱਥੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਸਬਜ਼ੀ ਦੇ ਨਾਲ ਭੁੰਨ ਲਿਆ ਏ। ਹੁਣ ਇੱਕ ਆਲੂ ਮੈਸ਼ ਕਰਨ ਵਾਲਾ ਮੈਸ਼ਰ ਲਵਾਂਗੇ ਤੇ ਮਟਰਾਂ ਨੂੰ ਉਹਦੇ ਨਾਲ ਮੈਸ਼ ਕਰ ਲਾਂਗੇ। ਅਸੀਂ ਚਾਹੁੰਦੇ ਤੇ ਇਹਨਾਂ ਨੂੰ ਮਿਕਸੀ ਵਿੱਚ ਕਰਕੇ ਵੀ ਪਾ ਸਕਦੇ ਸੀ, ਪਰ ਅਸੀਂ ਮਟਰਾਂ ਨੂੰ ਬਿਲਕੁਲ ਬਰੀਕ ਨਹੀਂ ਪੀਸਣਾ ਸੀ, ਤਾਂ ਕਰਕੇ ਅਸੀਂ ਇਹਨੂੰ ਮੈਸ਼ਰ ਨਾਲ ਮੈਸ਼ ਕਰਾਂਗੇ ਕਿ ਮਟਰ ਸਾਡੇ ਥੋੜ੍ਹੇ ਥੋੜ੍ਹੇ ਖੜੇ ਰਹਿਣ ਤੇ ਮਟਰਾਂ ਦਾ ਵਧੀਆ ਟੇਸਟ ਭਾਜੀ ਵਿੱਚ ਆਵੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾਉਂਦੇ ਹੋਏ ਸਬਜ਼ੀਆਂ ਨੂੰ ਮੈਸ਼ ਕਰੀ ਜਾਵਾਂਗੇ। ਇੱਥੇ ਸਬਜ਼ੀਆਂ ਸਾਡੀਆਂ ਮੈਸ਼ ਹੋ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਥੋੜ੍ਹੇ ਥੋੜ੍ਹੇ ਮਟਰ ਨਜ਼ਰ ਆ ਰਹੇ ਨੇ, ਅਸੀਂ ਇਹਨਾਂ ਨੂੰ ਬਰੀਕ ਨਹੀਂ ਕੀਤਾ। ਹੁਣ ਪਾਵਾਂਗੇ ਇਹਦੇ ਵਿੱਚ ਉਬਲੇ ਹੋਏ ਆਲੂ। ਅੱਠ ਦਸ ਆਲੂਆਂ ਨੂੰ ਇੱਥੇ ਮੈਂ ਬੋਇਲ ਕਰਕੇ ਲਿਆ ਏ। ਨਾਲ ਹੀ ਪਾ ਦਾਂਗੇ ਪਾਣੀ ਤੇ ਆਲੂਆਂ ਨੂੰ ਸਬਜ਼ੀ ਵਿੱਚ ਮਿਕਸ ਕਰ ਦਾਂਗੇ ਤੇ ਮੈਸ਼ ਕਰੀ ਜਾਵਾਂਗੇ। ਥੋੜੀ ਥੋੜੀ ਦੇਰ ਬਾਅਦ ਪਾਣੀ ਪਾਉਂਦੇ ਜਾਵਾਂਗੇ ਤੇ ਸਬਜ਼ੀਆਂ ਨੂੰ ਮੈਸ਼ ਕਰਦੇ ਰਵਾਂਗੇ। ਸਿਰਫ ਇੰਨਾ ਯਾਦ ਰਵੇ ਕਿ ਸਾਰੀ ਰੈਸਪੀ ਵਿੱਚ ਸਿਰਫ ਗਰਮ ਪਾਣੀ ਦਾ ਯੂਜ਼ ਕਰਾਂਗੇ। ਸਿਰਫ ਸਬਜ਼ੀਆਂ ਨੂੰ ਮੈਸ਼ ਕਰਨ ਦੀ ਮਿਹਨਤ ਹੈ, ਦਸ ਪੰਦਰਾਂ ਮਿੰਟ ਲੱਗਣਗੇ ਤੇ ਸਾਡੀ ਭਾਜੀ ਇੱਥੇ ਬਣ ਕੇ ਤਿਆਰ ਹੋ ਜਾਏਗੀ। ਲੋ ਫਲੇਮ ਤੇ ਹੀ ਸਾਰੀਆਂ ਸਬਜ਼ੀਆਂ ਨੂੰ ਮੈਸ਼ ਕਰਦੇ ਰਵਾਂਗੇ। ਇੱਥੇ ਭਾਜੀ ਸਾਡੀ ਤਿਆਰ ਹੈ। ਤੁਸੀਂ ਚਾਹੋ ਤੇ ਇਹਨੂੰ ਥੋੜਾ ਜਿਹਾ ਹੋਰ ਪਤਲਾ ਵੀ ਕਰ ਸਕਦੇ ਹੋ। ਮੈਨੂੰ ਨਮਕ ਘੱਟ ਲੱਗ ਰਿਹਾ ਸੀ, ਅੱਧਾ ਚਮਚ ਨਮਕ ਮੈਂ ਹੋਰ ਐਡ ਕੀਤਾ ਆ। ਤੁਸੀਂ ਵੀ ਇੱਥੇ ਨਮਕ ਟੇਸਟ ਕਰਕੇ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਹੁਣ ਥੋੜਾ ਜਿਹਾ ਮੱਖਣ ਪਾ ਦਾਂਗੇ, ਅੱਧਾ ਚਮਚ ਗਰਮ ਮਸਾਲਾ ਤੇ ਹਰਾ ਧਨੀਆ ਪਾ ਕੇ ਦੋ ਮਿੰਟ ਵਾਸਤੇ ਮਿਕਸ ਕਰ ਲਾਂਗੇ। ਹੁਣ ਜੋ ਪਾਓ ਇਹਦੇ ਨਾਲ ਖਾਵਾਂਗੇ ਉਹਨਾਂ ਨੂੰ ਸੇਕ ਲਾਂਗੇ। ਇੱਕ ਤਵੇ ਦੇ ਉੱਪਰ ਬਟਰ ਪਾਵਾਂਗੇ, ਬਟਰ ਨੂੰ ਮੈਲਟ ਹੋਣ ਦੇਵਾਂਗੇ। ਹੁਣ ਪਾ ਦਾਂਗੇ ਪਾਓ ਭਾਜੀ ਮਸਾਲਾ ਅੱਧਾ ਚਮਚ, ਥੋੜੀ ਜਿਹੀ ਕਸ਼ਮੀਰੀ ਲਾਲ ਮਿਰਚ, ਥੋੜਾ ਜਿਹਾ ਧਨੀਆ ਪਾ ਦਾਂਗੇ ਤੇ ਮਿਕਸ ਕਰ ਲਾਂਗੇ। ਧਿਆਨ ਰਵੇ ਕਿ ਬਟਰ ਜਲੇ ਨਾ। ਹੁਣ ਪਾਓ ਲਵਾਂਗੇ ਤੇ ਉਹਨਾਂ ਨੂੰ ਅੱਧ ਵਿੱਚੋਂ ਕੱਟ ਕਰ ਲਾਂਗੇ ਤੇ ਇਸ ਮਸਾਲੇ ਦੇ ਉੱਪਰ ਸੇਕ ਲਾਂਗੇ। ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਸੇਕਾਂਗੇ ਤੇ ਹੁਣ ਇਹਨੂੰ ਗਰਮ-ਗਰਮ ਸਰਵ ਕਰ ਲਾਂਗੇ। ਇੱਥੇ ਦੇਖੋ, ਸਾਡੀ ਪਾਓ ਭਾਜੀ ਬਣ ਕੇ ਤਿਆਰ ਹੈ। ਬਹੁਤ ਹੀ ਟੇਸਟੀ, ਬਹੁਤ ਹੀ ਡਿਲੀਸ਼ੀਅਸ। ਤੁਸੀਂ ਵੀ ਆਪਣੇ ਘਰ ਵਿੱਚ ਇਸ ਰੈਸਪੀ ਨੂੰ ਜ਼ਰੂਰ ਬਣਾਓ। ਬਹੁਤ ਈਜ਼ੀ ਰੈਸਪੀ ਹੈ, ਬਹੁਤ ਜਲਦੀ ਬਣ ਜਾਂਦੀ ਹੈ। ਵਨ ਪੌਟ ਰੈਸਪੀ ਹੈ। ਕੋਈ ਤੁਸੀਂ ਸਬਜ਼ੀਆਂ ਨੂੰ ਉਬਾਲਣਾ ਨਹੀਂ ਹੈ, ਕੁਝ ਨਹੀਂ ਕਰਨਾ, ਬਸ ਫਟਾਫਟ ਸਬਜ਼ੀਆਂ ਨੂੰ ਤੜਕਾ ਲਗਾ ਕੇ ਅਸੀਂ ਭਾਜੀ ਤਿਆਰ ਕਰ ਸਕਦੇ ਹਾਂ। ਜੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ।